ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ? ਅੱਜ ਬਹੁਤ ਦਿਨਾਂ ਬਾਅਦ ਵਲੌਗ ਬਣਾ ਰਹੇ ਹਾਂ ਜੀ ਤੇ ਅਸੀਂ ਆ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ। ਨਾਲ ਜਗਮੀਤ ਸਿੰਘ ਪੂਰੇ ਫੋਨ ਦੇ ਵਿੱਚ ਮਗਨ ਹੋਏ ਆ ਤੇ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾ ਰਹੇ ਹਾਂ ਦੋਸਤੋ। ਤੇ ਸਤਨਾਮ ਸਿੰਘ ਜੀ ਅੱਜ ਹੋਣਗੇ। ਸਤਨਾਮ ਜੀ। ਹਾਂਜੀ ਹਾਂਜੀ, ਨਾਲ ਸਾਡੇ ਸਤਨਾਮ ਸਿੰਘ ਜੀ, ਨਾਲ ਸਾਡੇ ਰੋਸ਼ਨ। ਇਹ ਜਾ ਰਹੇ ਆ ਜੀ। ਵੇਖੋ ਮਤਲਬ ਕਿ ਰਸਤੇ ਕਿੱਡਾ ਸੋਹਣਾ। ਹਾਂਜੀ, ਅਸੀਂ ਗੁਰੂ ਹਰਗੋਬਿੰਦਪੁਰ ਪਹੁੰਚ ਚੁੱਕੇ ਹਾਂ ਜੀ ਤੇ ਉਹ ਰਾਣੀ ਲੱਗੀ ਆ, ਆ ਵੇਖੋ। ਤੇ ਸਾਡੇ ਨਾਲ ਜੁੜੇ ਰਹੋ ਤੇ ਤੁਹਾਨੂੰ ਧੁਰ ਤੱਕ ਇਹ ਬਲੌਗ ਅੱਜ ਦਾ ਮਿਲੂਗਾ।
ਮੈਂ ਤਰੀਕਾਂ ਤੇ ਦੁਨੀਆ ਦਰਸ਼ਨ ਕਰਦੀ, ਸੂਰਮੇ ਤਰੀਕਾਂ ਤੇ ਦੁਨੀਆ ਦਰਸ਼ਨ ਕਰਦੀ, ਉਹ ਸਮੇਂ ਨੇ ਸੇ।
ਹਾਂਜੀ, ਅਸੀਂ ਹੁਣ ਆ ਗਏ ਹਾਂ ਜੀ ਹੁਸ਼ਿਆਰਪੁਰ ਦੀਆਂ ਪਹਾੜੀਆਂ ਦੇ ਵਿੱਚ ਤੇ ਸ਼੍ਰੀ ਡੇਰਾ ਸਾਹਿਬ ਜਾ ਰਹੇ ਹਾਂ ਤੇ ਬਹੁਤ ਸੋਹਣਾ ਬਾਹਰ ਦਾ ਵਿਊ ਆ। ਇਹ ਚਾਰ ਚੁਫੇਰੇ ਆ ਪਹਾੜੀ ਤੁਰੀ ਆਉਂਦੀ ਆ। ਇਹ ਕੋਈ ਹੋਰ ਜਗ੍ਹਾ ਨਹੀਂ ਹੈ, ਇਹ ਸਿਰਫ ਜਿੱਦਾਂ ਪੰਜਾਬ ਦੀ ਜਗ੍ਹਾ ਹੀ ਆ। ਹਿਮਾਚਲ, ਸੌਰੀ, ਮਤਲਬ ਕਿ ਹੁਸ਼ਿਆਰਪੁਰ ਦੀਆਂ ਪਹਾੜੀਆਂ ਤੁਸੀਂ ਦੇਖ ਸਕਦੇ ਹੋ ਜੀ। ਤੇ ਅੱਗੇ ਆਪਾਂ ਸਤਨਾਮ ਵੀਰ ਨੂੰ ਭਾਇਆ ਤੇ ਨਾਲ ਰੋਸ਼ਨ ਜੀ ਡਰਾਈਵਿੰਗ ਕਰ ਰਹੇ ਆ ਤੇ ਅਸੀਂ ਆਖਿਆ ਚੱਲ ਅਸੀਂ ਪਿੱਛੇ ਮਜ਼ੇ ਨਾਲ ਬਹਿੰਦੇ। ਕੋਈ ਨਹੀਂ, ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਅਸੀਂ ਤੁਹਾਨੂੰ ਹਿਮਾਚਲ ਦੀਆਂ ਵੀ ਪਹਾੜੀਆਂ, ਪੰਜਾਬ ਦੀਆਂ ਸਾਰੇ ਦਰਸ਼ਨ ਕਰਾਵਾਂਗੇ। ਹਾਂਜੀ ਦੋਸਤੋ, ਆਵੇ ਸਾਡੇ ਸੱਜਣ ਤੇ ਅਸੀਂ ਹੁਣ ਡੇਰੇ ਸਾਹਿਬ ਦੇ ਬਿਲਕੁਲ ਨਜ਼ਦੀਕ ਪਹੁੰਚ ਗਏ ਹਾਂ ਜੀ। ਕੋਈ ਪੰਜ ਸੱਤ ਕਿਲੋਮੀਟਰ ਹੀ ਰਹਿ ਗਿਆ ਤੇ ਲੰਗਰ ਤੇ ਆਇਆ, ਸਾਨੂੰ ਰਾਹ 'ਚ ਕੋਈ ਲੰਗਰ ਨਹੀਂ ਮਿਲਿਆ, ਹੁਸ਼ਿਆਰਪੁਰ ਵਾਇਆ ਆਏ ਆ ਤੇ ਲੰਗਰ ਤੁਸੀਂ ਦੇਖ ਸਕਦੇ ਨਿਹਾਲ ਹੋ ਗਏ ਆ ਛਕ ਕੇ। ਤੇ ਡੇਰਾ ਸਾਹਿਬ ਕੁਝ ਹੀ ਦੂਰੀ ਤੇ ਰਹਿ ਗਿਆ ਤੇ ਜਾ ਕੇ ਡੇਰੇ ਸਾਹਿਬ ਆਪਾਂ ਮਿਲਦੇ ਹਾਂ ਜੀ। ਹਾਂਜੀ ਹਾਂਜੀ ਦੋਸਤੋ, ਅਸੀਂ ਆ ਗਏ ਹਾਂ ਜੀ ਡੇਰੇ ਸਾਹਿਬ ਤੇ ਪਾਰਕਿੰਗ ਦੇ ਵਿੱਚ। ਗੱਡਾ ਪਾਰਕਿੰਗ ਬੜੀ ਵੱਡੀ ਆ, ਅਸੀਂ ਅੱਗੇ ਵਾਹਵਾ ਹੀ ਆਏ ਆ ਤੇ ਫੀਸ ਵੀ ਇਹਨਾਂ ਚੰਗੀ ਰੱਖੀ, ਤਿੰਨ ਸੌ ਰੁਪਈਆ ਦੀ ਕਾਰ ਪਾਰਕਿੰਗ ਦੀ, ਤਿੰਨ ਸੌ ਕਾਰ ਦੀ ਤੇ ਟੈਂਪੂ ਟਰੈਵਲ ਦਾ ਪਤਾ ਨਹੀਂ ਪੰਜ ਸੌ ਆ, ਇੱਦਾਂ ਵਾਹਵਾ ਫੀਸ ਰੱਖੀ ਆ। ਉਹ ਦੇ ਕੇ ਆਏ ਮੋਟਰਸਾਈਕਲ ਦਾ ਸੌ ਤੇ ਆਹ ਮਤਲਬ ਕਿ ਡਏ ਆ, ਜਾਂਦੇ ਦਰਸ਼ਨ ਕਰਕੇ ਫਿਰ ਸ਼੍ਰੀ ਅਨੰਦਪੁਰ ਸਾਹਿਬ ਜਾਵਾਂਗੇ। ਹਾਂਜੀ, ਆਹ ਵੇਖੋ ਟੈਂਪੂ ਟਰੈਵਲ ਕਿਵੇਂ ਲੱਗੇ ਇੱਥੇ। ਇਹ ਵੀ ਰਸ਼ ਵਾਹਵਾ ਹੀ ਆ ਤੇ ਪਰ ਕੰਟਰੋਲ 'ਚ ਹੀ ਆ, ਇੰਨਾ ਰਸ਼ ਨਹੀਂ ਆ। ਤੀਜੀ ਚੌਥੀ ਹੋਲੀ ਹੋਣੀ ਆ ਹਨਾ, ਹੋਲੀਆਂ ਕੱਲ੍ਹ ਪਰਸੋਂ ਤੱਕ ਦੋ ਕੁ ਦਿਨ ਤੱਕ ਸਮਾਪਤੀ ਹੋਣ ਵਾਲੀ ਆ, ਫਿਰ ਵੀ ਵਧੀਆ ਹੀ ਆ, ਰਸ਼ ਨਹੀਂ ਇੰਨਾ ਹੈਗਾ। ਅੱਛਾ, ਸੱਤਵੀਂ ਹੋਲੀ ਹੋ ਗਈ ਆ, ਵੇਲੋ ਹਾਸੇ ਭਾਣੇ ਹੋਲੀਆਂ ਹੋਈਆਂ।
ਹਾਂਜੀ ਦੋਸਤੋ, ਤੁਸੀਂ ਵੇਖ ਸਕਦੇ ਇੱਧਰ ਵਿਊ ਡੇਰਾ ਸਾਹਿਬ ਧੌਲੀ ਧਾਰ ਥੱਲੇ ਜਾ ਰਹੇ ਹਾਂ। ਹੁਣ ਤੁਹਾਨੂੰ ਇਸ਼ਨਾਨ ਕਰਾਵਾਂਗੇ ਧੌਲੀ ਧਾਰ ਥੱਲੇ, ਜੁੜੇ ਰਹੋ ਸਾਡੇ ਨਾਲ। ਕਰੋ ਦਰਸ਼ਨ ਜੀ ਬਾਬਾ ਵਡਭਾਗ ਸਿੰਘ ਡੇਰਾ ਸਾਹਿਬ। ਅਸੀਂ ਪਹੁੰਚ ਚੁੱਕੇ ਹਾਂ ਸੰਗਤ ਜੀ। ਨਾਲ ਸਾਡੇ ਸਾਡੀ ਟੀਮ ਜਗਮੀਤ ਸਿੰਘ ਬੱਲ ਸਾਹਿਬ
ਜਕਾਰੇ ਵਾਲੀ ਤਾਂ ਕੋਈ ਗੱਲ ਹੀ ਨਾ ਹੋਈ।
ਤੇ ਸਾਡੀ ਟੀਮ ਸਤਨਾਮ ਸਿੰਘ ਜੀ, ਰੋਸ਼ਨ ਜੀ ਜਾ ਰਹੇ ਤੇ ਬਸ ਦਰਸ਼ਨ ਕਰਾਂਗੇ ਜੀ। ਸਤਨਾਮ ਸਿੰਘ ਜੀ ਨੂੰ ਤੁਸੀਂ ਮਿਲ ਸਕਦੇ ਹੋ ਤੇ ਸਾਡੇ ਨਾਲ ਹੋਣਗੇ ਅੱਜ। ਵਿਊ ਅੱਗੋਂ ਬਹੁਤ ਸੋਹਣਾ ਆ ਰਿਹਾ ਸੰਗਤ ਜੀ। ਅਸੀਂ ਪਹੁੰਚ ਚੁੱਕੇ ਹਾਂ ਜੀ ਧੌਲੀ ਧਾਰ ਤੇ ਸਾਡੇ ਸਾਥੀ ਥੋੜਾ ਜਿਹਾ ਅੱਗੇ ਜਾ ਚੁੱਕੇ ਆ ਤੇ ਇਹਨਾਂ ਨੂੰ ਮਿਲਦੇ ਆ। ਨਹੀਂ ਆ ਆ ਵੇਖੋ, ਤੇ ਅੱਗੋਂ ਵਿਊ ਬਹੁਤ ਸੋਹਣਾ ਆ ਰਿਹਾ ਸੀ ਤੇ ਮੈਂ ਕਿਹਾ ਚੱਲ ਫੋਟੋ ਲੈ ਲੈਨੇ ਇੱਕ ਦੋ, ਤੇ ਸਾਰੀ ਵੀਡੀਓ ਵੇਖ ਕੇ ਆਇਓ ਜੀ, ਠੀਕ ਹੈ ਜੀ।
ਨਹੀਂ ਉਹ ਮੈਂ
ਉਹ ਧੌਲੀ ਧਾਰ ਜੇ ਦੋਸਤੋ,
ਰਚਕਾ ਨਾ ਕਰਾ ਲਈਏ ਜਮੇ।
ਬੜੀ ਡੂੰਘੀ ਹੈ ਧੌਲੀ ਧਾਰ।
ਉਹ ਜਾ।
ਉਹ ਸੰਗਤ ਕਿੱਧਰੋਂ ਹੀ ਆਂਦੀ ਤੇ ਆਜੋ ਜੀ, ਹੁਣ ਧੌਲੀ ਧਾਰ ਜਾਂਦੇ। ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਧੌਲੀ ਧਾਰ ਤੇ। ਇਹਦੇ ਆਹ ਵੇਖੋ ਸੰਗਤਾਂ ਇੱਧਰ ਧੌਲੀ ਧਾਰ ਆ, ਆਹ ਵੇਖੋ, ਉਹ ਉਧਰੋਂ ਹੀ ਜਲ ਆਉਂਦਾ, ਬੜੀ ਦੂਰੋਂ ਦੂਰੋਂ ਸੰਗਤਾਂ ਵੀ ਆਉਣ ਡਈਆਂ ਤੇ ਸੰਗਤ ਤੇ ਬੜੀ ਮਹਾਰਾਜ ਦੀ ਮਿਹਰ ਆ।
ਇੱਧਰ ਪਿੱਛੇ ਹੀ ਆ।
ਧੰਨ ਧੰਨ ਬਾਬਾ ਵਡਭਾਗ ਸਿੰਘ ਜੀ, ਧੰਨ ਗੁਰੂ ਰਾਮਦਾਸ। ਸਾਡੇ ਨਾਲ ਅੱਜ ਜਗਮੀਤ ਸਿੰਘ ਜੀ ਰਹਿਣਗੇ ਤੇ ਅੱਜ ਦੇ ਬਲੌਗ ਦੇ ਵਿੱਚ ਤੁਸੀਂ ਐਂਡ ਤੱਕ ਵੇਖਣਾ ਜੀ, ਤੁਹਾਨੂੰ ਵਾਧੂ ਕੁਛ ਵਿਖ। ਹਾਂਜੀ, ਅਸੀਂ ਆ ਗਏ ਹਾਂ ਫਾਲੇ ਦੇ ਤੇ ਵੇਖੋ ਸੰਗਤਾਂ ਦਾ ਹਾੜ, ਸੰਗਤਾਂ ਦਾ ਗੜ੍ਹ, ਬਹੁਤ ਜ਼ਿਆਦੀ ਸੰਗਤ ਆ ਜੀ। ਤੇ ਆਹ ਤੁਸੀਂ ਵੇਖ ਸਕਦੇ ਹੋ ਸੰਗਤਾਂ ਕਿਵੇਂ। ਵੇਖੋ ਜੀ ਸੰਗਤ ਧੌਲੀ ਧਾਰ ਤੇ ਖੜੇ ਆ ਜੀ। ਸੰਗਤ ਦਾ ਹਾੜ, ਸੰਗਤ ਦਾ ਗੜ੍ਹ। ਤੇ ਆਹ ਸੰਗਤ ਨੂੰ ਥੋੜੀ ਜਿਹੀ ਪ੍ਰੋਬਲਮ ਇਹ ਨਹੀਂ ਸਗੋਂ ਚਾਹੀਦਾ ਜਿਹੜਾ ਕੱਪੜੇ ਕੁੱਪੜੇ ਸੁੱਟ ਜਾਂਦੇ ਨੇ। ਤੇ ਤੁਸੀਂ ਦੇਖ ਸਕਦੇ ਹੋ ਸੰਗਤ ਜੀ। ਹਾਂਜੀ ਸੰਗਤ ਜੀ, ਬਹੁਤ ਜ਼ਿਆਦੀਆਂ ਪੌੜੀਆਂ ਧੌਲੀ ਧਾਰ ਦੀਆਂ। ਆਹ ਵੇਖੋ ਸੰਗਤ ਕਿੱਥੋਂ ਆਉਂਦੀ, ਉਧਰ ਇਹ ਤੋਂ ਵੀ ਥੱਲੇ ਆਉਂਦੀ ਓਲਾ ਵਾ ਤੇ ਇੱਕ ਚੜ੍ਹਾਈ ਅਲੱਗ ਆਉਂਦੀ ਆ, ਉਹ ਚੜ੍ਹਾਈ ਆ ਉਹ।
ਹਾਂਜੀ ਦੋਸਤੋ, ਅਸੀਂ ਦਰਸ਼ਨ ਕਰ ਲਏ ਆ ਰੱਬੀ ਰੂਹਾਂ ਦੇ ਤੇ ਹੁਣ ਅਸੀਂ ਚੱਲੇ ਆਂ ਜੀ ਗੁਰਦੁਆਰਾ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਨਾ। ਪਾਵਨ ਪਵਿੱਤਰ ਧਰਤੀ ਆ ਤੇ ਬੜੀ ਸੰਗਤ ਆ ਬਾਬਾ ਵਡਭਾਗ ਸਿੰਘ ਜੀ ਦੇ।
बच्चों और जरूरी सामान का ध्यान रखें, साथ ही साथ जेब कतरों से सावधान रहें।
ਸੰਗਤ ਮੱਥਾ ਟੇਕਣ ਵਾਲੀ ਵੇਖੋ ਜੀ,
धन्यवाद।
ਚਾਰ ਚਫੇਰੇ ਹੀ ਸੰਗਤ ਹੀ ਸੰਗਤ,
यदि किसी श्रद्धालु को।
ਚਾਰ ਚਫੇਰੇ ਹੀ ਸੰਗਤ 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 ਸੰਗਤ। ਵੇਖੋ ਸੰਗਤ ਜੀ, ਗੁਰਦੁਆਰਾ ਬੇਰ ਸਾਹਿਬ ਬਹੁਤ ਜ਼ਿਆਦੀ ਸੰਗਤ ਹੈ, ਬਹੁਤ ਜ਼ਿਆਦੀ ਸੰਗਤ ਆ ਸੰਗਤ ਜੀ ਡੇਰਾ ਬਾਬਾ ਵਡਭਾਗ ਸਿੰਘ ਜੀ ਦੇ ਸਥਾਨ ਤੇ। ਹਾਂਜੀ ਸੰਗਤ ਜੀ, ਕਰ ਲਓ ਦਰਸ਼ਨ ਭਾਗਾਂ ਵਾਲਿਓ, ਬਹੁਤ ਜ਼ਿਆਦੀ ਸੰਗਤ ਹੈ ਜੀ। ਸੰਗਤ ਵੇਖੋ ਜੀ, ਸੰਗਤ ਡੇਰਾ ਸਾਹਿਬ ਬਹੁਤ ਜ਼ਿਆਦੀ ਆ ਰਹੀ ਹੈ ਜੀ। ਸੰਗਤ ਦਾ ਉਤਸ਼ਾਹ ਵੇਖੋ, ਲੱਖਾਂ ਦੀ ਲੱਖਾਂ ਦੀ ਗਿਣਤੀ ਜਦੋਂ ਸੰਗਤ ਤੇ ਮੱਥਾ ਟੇਕਣ ਦੀਆਂ ਲਾਈਨਾਂ ਇੰਨੀਆਂ ਲੰਮੀਆਂ, ਉੱਥੇ ਅਸੀਂ ਤੁਹਾਨੂੰ ਦਿਖਾ ਨਹੀਂ ਸਕੇ ਤੇ ਬਹੁਤ ਜ਼ਿਆਦੀਆਂ ਲੰਮੀਆਂ ਲਾਈਨਾਂ। ਧੌਲੀ ਧਾਰ ਤੇ ਵੀ ਕੀ, ਹਰ ਜਗ੍ਹਾ ਕੀ ਬੜਾ ਸੰਗਤ ਦਾ ਉਤਸ਼ਾਹ ਆ ਜੀ। ਹਾਂਜੀ, ਵਿਊ ਵੇਖੋ ਜੀ। ਤੇ ਹੁਣ ਅਸੀਂ ਵਾਪਸ ਜਾ ਰਹੇ ਹਾਂ ਜੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ, ਹੁਣ ਰੁਕਾਂਗੇ ਰਾਤ। ਤੇ ਆਜੋ ਫਿਰ ਤੁਹਾਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਾਉਂਦੇ, ਸਾਡੇ ਨਾਲ ਜੁੜੇ ਰਹਿਣਾ ਜੀ। ਹੁਣ ਪਿਆਰਿਓ, ਆਹ ਵੇਖੋ ਜੀ ਕਿੰਨਾ ਮੋਟਰਸਾਈਕਲ, ਕਿੰਨੇ ਸੰਦ ਦੇ ਅੱਗੇ ਗੱਡੀਆਂ ਦੀਆਂ ਪਾਰਕਿੰਗ 'ਚ। ਤੁਹਾਨੂੰ ਮੈਂ ਬੋਰਡ ਨਾ ਇਹਨਾਂ ਦਾ ਰੇਟ ਬੜੇ ਹੈਵੀ ਲਾਏ ਆ ਨਾ ਲਿਖ ਕੇ। ਕੋਈ ਗੱਡੀ ਦਾ ਡੇਢ ਕੁ ਸੌ ਰੁਪਈਆ ਤੇ ਚੱਲ ਜੇ ਲੈ ਲੈਣਾ ਹੋਵੇ ਲੈ ਜਾਇਜ਼ ਆ ਗਏ। ਵੇਖੋ ਜੀ ਰੇਟ, ਸਾਰੇ ਹੀ ਰੇਟ ਲਿਖ ਕੇ ਲਾਏ ਇਹਨਾਂ, ਲੈ ਲੈਣਾ ਵੇਖ। ਤੁਸੀਂ ਆਓ ਤੇ ਇੰਨਾ ਮਾਈਂਡ ਬਣਾ ਕੇ ਆਉਣਾ ਕਿ ਤੁਸੀਂ ਇੱਥੇ ਜ਼ਰੂਰ ਆਉਣਾ ਜੀ। ਹਾਂਜੀ, ਬਾਕੀ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਹਾਂਜੀ, ਵੇਖੋ ਜੀ ਗੱਡੀਆਂ ਹੀ ਗੱਡੀਆਂ ਤੇ ਬੜੀ ਦੂਰ ਤੱਕ ਅਜੇ। ਉਹ ਇੱਧਰ ਤੁਹਾਨੂੰ ਨਹੀਂ ਵਿਖਾਈਆਂ, ਬੜੀ ਅੱਗੇ ਪਿੱਛੇ ਕੀ ਇੱਧਰ ਮੋਟਰਸਾਈਕਲ ਕੀ ਬੜੀਆਂ ਮਤਲਬ ਪਾਰਕਿੰਗ ਚੀਜ਼ਾਂ ਲੱਗੀਆਂ ਪਾਰਕਿੰਗ ਦੇ ਵਿੱਚ।
ਤੇ ਬਾਕੀ ਆਓ, ਉੱਦਾਂ ਇੰਨੀ ਨਹੀਂ ਵੈਸੇ ਸੰਗਤ ਹੈਗੀ, ਮਤਲਬ ਕਿ ਜਾਣੀ ਕਿ ਜਿੰਨੀ ਪਹਿਲਾਂ ਦੀ ਜਾਮ ਲੱਗਦੇ ਹੁੰਦੇ ਸੀ, ਉਹ ਨਹੀਂ ਗੱਲ, ਰਵਾਂ ਰਵੀ ਆ ਗਏ ਅਸੀਂ। ਹਾਂਜੀ, ਆ ਵੇਖੋ ਮੋਟਰਸਾਈਕਲ ਕਿਵੇਂ ਆਂਦੇ, ਝੰਡੇ ਝੂਲਦੇ ਝੂਲਦੇ ਰਹਿਣ ਨਿਸ਼ਾਨ ਖਾਲਸੇ ਪੰਥ ਮਹਾਰਾਜ ਦੇ। ਵੇਖਿਆ ਕਿੱਡਾ ਨਜ਼ਾਰਾ। ਵੇਖੋ ਜੀ, ਅਸੀਂ ਜਾ ਰਹੇ ਹਾਂ, ਅਸੀਂ ਆ ਰਹੇ ਸੰਗਤ ਜੀ।
ਆ ਗਾੜੀ ਆਇਆ ਯਾਰ ਜ਼ਿਆਦਾ। ਗਾੜੀ ਜ਼ਿਆਦਾ
ਵੇਖੋ ਕਿਹੜੇ ਰਾਵਾਂ ਥਾਣੀ ਵੀ ਮਤਲਬ ਕਿ ਸਾਨੂੰ ਗੱਡੀ ਪਾਉਣੀ ਪੈ ਗਈ ਹੈ, ਜਿੱਦਾਂ ਕਹਿ ਲਓ ਕਿ ਮੈਕਸੀਕੋ ਦੇ ਜੰਗਲ ਦੀ ਇੱਦਾਂ ਮਤਲਬ ਕਿ ਸਾਨੂੰ ਕੱਚੇ ਰਾਵਾਂ ਥਾਣੀ ਗੱਡੀ ਪਾਉਣੀ ਪੈ ਗਈ।
ਬਾਬੇ ਦਾ
ਹਾਂਜੀ ਦੋਸਤੋ, ਹੁਣ ਅਨੰਦਪੁਰ ਸਾਹਿਬ ਨੂੰ ਜਾ ਰਹੇ ਹਾਂ ਜੀ। ਵੇਖੋ ਕਿੰਨਾ ਸੋਹਣਾ ਵਿਊ ਆ ਰਿਹਾ ਤੇ ਬਹੁਤ ਸੋਹਣਾ, ਮਤਲਬ ਕਿ ਐਵੇਂ ਜਿੱਦਾਂ ਕੋਈ ਪਹਾੜੀਆਂ, ਜੰਗਲ ਟਾਈਪ ਸਾਰਾ ਕਿੰਨਾ ਸੋਹਣਾ ਲੱਗ ਰਿਹਾ ਜੀ। ਚਲੋ ਵੀਡੀਓ ਦੇ ਵਿੱਚ ਤੇ ਮੈਂ ਇਹ ਨਹੀਂ ਕਹਿ ਸਕਦਾ ਵੀ ਪਤਾ ਨਹੀਂ ਕਿੱਦਾਂ ਦਾ ਲੱਗ ਰਿਹਾ ਹੋਵੇ, ਤੇ ਲਾਈਵ ਸਾਨੂੰ ਅੱਖਾਂ ਦੇਖਣ ਦੇ ਨਾਲ ਤੇ ਬਹੁਤ ਮਨਾ ਆਨੰਦ ਆ ਰਿਹਾ ਜੀ।
ਸਾਈਡ ਤੋਂ ਲੈ ਫਾਜੀ
ਹਾਂ, ਸੰਗਤ ਆ ਰਹੀ ਆ, ਸੰਗਤ ਜਾ ਰਹੀ ਆ। ਹੁਣ ਅਸੀਂ ਵੇਖੋ ਝੰਡੇ ਝੂਲਦੇ।
ਜੀ।
ਹਾਂਜੀ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਬਿਭੌਰ ਸਾਹਿਬ। ਗੁਰਦੁਆਰਾ ਬਿਭੌਰ ਸਾਹਿਬ ਪਹੁੰਚ ਚੁੱਕੇ ਹਾਂ ਤੇ ਗੱਫਾ ਪਾਣੀ ਛਕਾਵਾਂਗੇ। ਹੁਣ ਚਾਹ ਚੂ ਪੀਣ ਲੱਗੇ ਹਾਂ, ਚਾਰਜ ਹੋਣ ਲੱਗੇ ਹਾਂ। ਬਾਹਰ ਲੰਗਰ ਲੱਗਾ, ਫਿਰ ਅੰਦਰ ਜਾਵਾਂਗੇ ਜੀ। ਸਾਡੇ ਨਾਲ ਜੁੜੇ ਰਹੋ ਜੀ। ਦੋਸਤੋ, ਇੱਕ ਗੱਲ ਬਹੁਤ ਵਧੀਆ ਲੱਗੀ ਕਿ ਇੱਥੇ ਨਾ ਹੁਣ ਜਿੱਥੇ ਵੀ ਲੰਗਰ ਆ, ਬਹੁਤ ਜਗ੍ਹਾ ਤੇ ਮੈਂ ਵੇਖਣ ਡਿਆ ਟੇਬਲਾਂ ਤੇ ਹੀ ਲਾਏ ਆ।
ਅਸੀਂ ਬਦਲਣਾ ਹੀ ਨਹੀਂ
ਆਪਣੀ ਮਰਜ਼ੀ ਜਿੱਦਾਂ ਆਪਾਂ ਫੰਕਸ਼ਨ ਦੇ ਵਿੱਚ ਲਾਉਂਦੇ ਆ, ਆਪਣੀ ਮਰਜ਼ੀ ਦੇ ਨਾਲ ਜੋ ਕੋਈ ਮਰਜ਼ੀ ਪਾ ਸਕਦਾ ਤੇ ਬਹਿ ਪੰਗਤ ਦੇ ਵਿੱਚ ਜਾਣਾ। ਟੇਬਲਾਂ ਦੇ ਵਿੱਚ ਹੀ ਮੈਂ ਵਿਖਾ ਦਿੰਦੇ ਆ।
ਸੱਚੇ ਪਾਤਸ਼ਾਹ ਮੈਨੂੰ ਉਹਦੀ ਮਾਤਾ ਨਿਕਲ ਕੇ ਆ ਗਈ।
ਆ ਵੀ ਆ ਟੇਬਲਾਂ ਦੇ ਵੀ ਨਾਲ ਲਾਇਆ ਤੇ ਬਹੁਤ ਵਧੀਆ ਇਸ ਚੀਜ਼ ਦਾ।
ਕਿਉਂ ਕਹਿੰਦੀ ਮਰ ਜਾਣਾ?
ਸੰਗਤ ਜੀ, ਗੁਰਦੁਆਰਾ ਬਿਭੌਰ ਸਾਹਿਬ ਦੇ ਦਰਸ਼ਨ ਕਰੋ ਜੀ। ਬਹੁਤ ਪਵਿੱਤਰ ਧਰਤੀ ਆ ਸੰਗਤ ਜੀ। ਬਹੁਤ ਸੁੰਦਰ ਲੋਕੇਸ਼ਨ ਤੇ ਇਹ ਸਥਾਨ ਬਣਿਆ, ਸਤਲੁਜ ਦੇ ਕੰਢੇ ਤੇ ਸਥਾਨ ਸਜਿਆ ਹੋਇਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਸਥਾਨ ਤੇ ਬੈਠ ਕੇ ਚੌਪਈ ਸਾਹਿਬ ਦਾ ਪਾਠ ਉਚਾਰਨ ਕੀਤੀ। ਸੰਗਤ ਜੀ, ਬਹੁਤ ਹੀ ਰੌਣਕਾਂ ਇਸ ਟਾਈਮ ਇਸ ਸਥਾਨ ਤੇ, ਪੂਰਾ ਵਿਹੜਾ ਭਰਿਆ ਭਰਿਆ ਸੰਤਾਂ ਨਾਲ। ਤੇ ਗੁਰੂ ਸਾਹਿਬ ਦੀ ਬਹੁਤ ਕਿਰਪਾ ਹੈ, ਜਿਹੜੀ ਵੀ ਸੰਗਤ ਅਨੰਦਪੁਰ ਸਾਹਿਬ ਆਉਂਦੀ ਹੈ ਇਸ ਥਾਂ ਤੇ ਜ਼ਰੂਰ ਦਰਸ਼ਨ ਕਰਦੀ ਹੈ, ਕਿਉਂਕਿ ਲੋਕੇਸ਼ਨ ਤੁਸੀਂ ਦੇਖ ਸਕਦੇ ਹੋ, ਲੋਕੇਸ਼ਨ ਹੀ ਅਵਨੀਕ ਲੋਕੇਸ਼ਨ ਹੈ ਇਹ। ਵੇਖੋ ਤੇ ਸਹੀ।
ਕੁਦਰਤ ਦਾ ਨਜ਼ਾਰਾ ਜੀ। ਅਸੀਂ ਪਹੁੰਚ ਚੁੱਕੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਤੇ ਬਹੁਤ ਜ਼ਿਆਦਾ ਇੱਥੇ ਰਸ਼ ਤੁਸੀਂ ਦੇਖ ਸਕਦੇ ਹੋ। ਤੇ ਇਧਰ ਜਗਮਗ ਜਗਮਗ ਹੋਣ ਦੀ ਗਰਮ ਗਰਮ ਪ੍ਰਸ਼ਾਦੇ, ਕੇਸਗੜ੍ਹ ਸਾਹਿਬ ਦੀ ਬਹੁਤ ਸੋਹਣੀ ਸਜਾਵਟ ਆ ਤੇ ਜਾਮ ਹੀ ਜਾਮ ਆ ਚਾਰ ਚੁਫੇਰੇ। ਤੇ ਕੋਈ ਨਹੀਂ ਦੋਸਤੋ, ਸਾਡੇ ਨਾਲ ਜੁੜੇ ਰਹੋ ਤੇ ਫਿਰ ਅਸੀਂ ਤੁਹਾਨੂੰ ਅੱਗੇ ਵੀ ਵਿਖਾਵਾਂਗੇ। ਹਾਂਜੀ ਦੋਸਤੋ, ਅਸੀਂ ਜਾ ਰਹੇ ਹਾਂ ਹੁਣ ਬਾਜ਼ਾਰ ਤੇ ਇੱਥੇ ਆਪਣੇ ਰਿਸ਼ਤੇਦਾਰ ਸੀ ਤੇ ਉਹਨਾਂ ਕੋਲ ਰੁਕੇ ਅਨੰਦਪੁਰ ਸਾਹਿਬ ਤੇ ਹੁਣ ਬਾਜ਼ਾਰ ਜਾ। ਸ਼੍ਰੀ ਆਨੰਦਗੜ੍ਹ ਸਾਹਿਬ ਦੇ ਦਰਸ਼ਨ ਕਰੋ ਜੀ। ਗੁਰਦੁਆਰਾ ਸ਼੍ਰੀ ਆਨੰਦਗੜ੍ਹ ਸਾਹਿਬ ਦੇ ਪਾਰ ਹੀ ਇਹਦੇ ਗੁਰਦੁਆਰਾ ਸ਼ਹੀਦੀ ਬਾਗ ਹੈ ਜੀ। ਆਹ ਵੇਖੋ ਜੀ, ਅਨੰਦਪੁਰ ਸਾਹਿਬ ਦੀ ਧਰਤੀ ਤੇ ਵੀਰ ਮਿਹਨਤ ਕਰ ਰਹੇ ਆ ਤੇ ਸ਼ਹੀਦੀ ਬਾਗ ਦੇ ਲਾਗੇ ਇਹਨਾਂ ਦੀ ਸ਼ਾਪ ਆ ਤੇ ਇੱਥੋਂ ਆਓ ਵੀਰਾਂ ਕੋ ਤੇ ਸ਼ਸਤਰ ਲਿਓ। ਬਹੁਤ ਸਾਰੇ ਸ਼ਸਤਰ ਰੱਖੇ ਆ ਜੀ ਇਹਨਾਂ ਨੇ, ਆਪਣੇ ਸਿੱਖ ਭਰਾ ਵਾ। ਹਾਂਜੀ, ਬੜੀਆਂ ਰੌਣਕਾਂ ਲੱਗੀਆਂ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਤੇ ਆਪਣੇ ਬੰਦੇ ਐਨਕਾਂ ਖਰੀਦ। ਆ ਵੇਖੋ ਜੀ, ਆਵੇ ਆਪਣੇ ਬੰਦੇ ਰੇਡ ਕਰ ਰਹੇ ਆ। ਸਤਨਾਮ ਸਿੰਘ ਜੀ, ਰੋਸ਼ਨ, ਜਗਮੀਤ, ਜਗਮੀਤ ਆਵੇ ਐਨਕਾਂ ਲੈ ਲੀਆਂ, ਮਾਰ ਲਿਆ ਸੌਦਾ ਸਾਰਿਆਂ ਨੇ। ਤੇ ਆਪਾਂ ਫਿਰ ਬਲੌਗ ਐਂਡ ਤੱਕ ਵੇਖਣਾ ਆਪਣਾ ਦੋਸਤੋ ਤੇ ਤੁਹਾਨੂੰ ਫਿਰ ਵਿਖਾਉਂਦੇ ਆ। ਮਤਲਬ ਕਿ ਆ ਸਭ ਬਾਜੀਆਂ ਦੇ ਮਤਲਬ ਕਿ ਕਾਹਨੂੰ ਰੌਣਕਾਂ, ਸਾਨੂੰ ਸਮਝ ਨਹੀਂ ਆਉਂਦੀ, ਸਾਡੇ ਤੋਂ ਲਫ਼ਜ਼ ਨਹੀਂ ਹੈਗੇ ਵੀ ਕਿਹੜੇ ਕਿਹੜੇ ਲਫ਼ਜ਼ ਬੋਲੀਏ। ਵੇਖੋ ਸੰਗਤ, ਸੰਗਤ ਜੀ ਵੇਖੋ ਤੇ ਸਹੀ ਕਿੰਨੀਆਂ ਰੌਣਕਾਂ ਮਹਾਰਾਜ ਜੀ ਦੇ ਘਰ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਆ ਬਾਜ਼ਾਰ ਦੇ ਵਿੱਚ ਘੁੰਮਣ ਡਏ ਆ। ਐ ਰੱਖੇਗੀ ਐਂਡ ਆ ਆਵਾਂ ਨਹੀਂ,
ਉਹ ਆਈ ਗੁਰ ਆ ਆ ਗੁਰਦੁਆਰਾ ਸਾਹਿਬ ਹੀ ਉਹ ਜਿੱਥੇ ਆਪਾਂ ਨੂੰ ਜਿੱਥੇ ਉਹ ਛੱਡਦਾ ਨਹੀਂ ਆਪਣਾ, ਅੰਦਰ ਨਹੀਂ ਵੜੇ ਇਹਦੇ ਆਪਾਂ।
ਆਹੋ ਆਹੋ, ਉਹ ਇਹ ਆ ਉਹ ਜਿਹੜਾ ਮੈਂ ਆਇਆ ਨਾ ਰਣਜੀਤਗੜ੍ਹ, ਉਹ ਫਿਰੇ।
ਉਹ ਆ ਗੁਰਦੁਆਰਾ ਸਾਹਿਬ ਆ।
ਆ ਵੇਖੋ ਜਗਮੀਤ ਸਿੰਘ ਨੇ ਐਨਕਾਂ ਲੈ ਲਈਆਂ ਆ ਤੇ ਆ ਸਿਵਲ।